ਹਾਂ, ਇਹ ਬੇਸਿਕਲੀ ਆ ਚਲੋ ਤਿਉਹਾਰਾਂ ਦੇ ਮੱਦੇਨਜ਼ਰ ਵੀ ਤੇ ਇੱਕ ਸਾਡਾ ਜਿਹੜਾ ਫੋਕਸ ਹੈ 26 ਜਨਵਰੀ ਵੀ ਹੈਗਾ ਹੈ, ਉਹਦੇ ਮੱਦੇਨਜ਼ਰ ਅਸੀਂ ਜਿਹੜਾ ਵਾ ਆਪਣੇ ਚੈਕਿੰਗ ਕਰ ਰਹੇ ਹਾਂ ਜੀ।
ਸਰ, ਕਿੱਦਾਂ ਦਾ ਜਿਹੜਾ ਵਾ ਪੁਲਿਸ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ, ਕਿਉਂਕਿ ਅੱਜ ਪਹਿਲੀ ਵਾਰ ਦੇਖਣ ਚ ਆਇਆ ਕਿ ਬੱਸਾਂ ਦੇ ਅੰਦਰ ਜਾ ਕੇ ਵੀ ਜਿਹੜਾ ਵਾ ਉਹ ਤਲਾਸ਼ੀ ਅਭਿਆਨ ਚਲਾਇਆ ਗਿਆ, ਕੋਈ ਸਪੈਸ਼ਲ ਕਿਤੇ ਕੋਈ ਇਨਪੁਟ ਤਾਂ ਨਹੀਂ ਆਈ ਹੋਈ?
ਨਹੀਂ, ਇਹ ਇਨਪੁਟ ਨਹੀਂ ਹੈਗੀ, ਬਟ ਜਿਹੜੀ ਚੈਕਿੰਗ ਵਗੈਰਾ ਵਾ ਇਹ ਅੱਜ ਸਪੈਸ਼ਲੀ ਬੱਸ ਸਟੈਂਡ ਨੂੰ ਮੁੱਖ ਰੱਖ ਕੇ ਬੱਸਾਂ ਦੀ ਚੈਕਿੰਗ, ਜਿਹੜੇ ਬੱਸਾਂ 'ਚ ਅੰਦਰ ਬੈਠੇ ਨੇ ਉਹਨਾਂ ਦੀ, ਜਿਹੜੇ ਸਾਨੂੰ ਲੱਗਦਾ ਕੋਈ ਸ਼ੱਕੀ ਜਾਂ ਕਿੱਦਾਂ, ਉਹਨਾਂ ਦੀ ਬੈਗ ਵਗੈਰਾ ਤੇ ਬਾਕੀ ਸਾਰੀ ਚੈਕਿੰਗ ਕਰ ਰਹੇ ਹਾਂ।
ਸਰ, ਕਈ ਵਾਰ ਦੇਖਣ ਦੇ ਵਿੱਚ ਆਉਂਦਾ ਵਾ ਕਿ ਕੁਝ ਨੌਜਵਾਨ ਤਿਉਹਾਰ ਵਾਲੇ ਦਿਨ, ਖਾਸ ਤੌਰ ਤੇ ਜਦੋਂ ਫੈਸਟੀਵਲ ਆ, ਥੋੜੀ ਹੁੱਲੜਬਾਜ਼ੀ ਕਰਦੇ ਆ। ਹੁੱਲੜਬਾਜ਼ਾਂ ਨੂੰ ਕੀ ਮਤਲਬ ਵਾਰਨਿੰਗ ਦੇਣਾ ਚਾਹੋਗੇ?
ਨਹੀਂ, ਵਾਰਨਿੰਗ ਤੇ ਇਹੋ ਹੀ ਸਟ੍ਰਿਕਟ ਵਾਰਨਿੰਗ ਆ ਜੀ। ਅਸੀਂ ਖੜੇ ਹਾਂ ਨਾਕਾ 'ਚ, ਸਾਡੇ ਲਾਗੋਂ ਦੀ ਕੋਈ ਵੀ ਜਾਏਗਾ ਤੇ ਜੋ ਵੀ ਐਜ਼ ਪਰ ਲਾ ਮੈਕਸਿਮਮ ਕਾਰਵਾਈ ਬਣਦੀ ਉਹ ਕਰਾਂਗੇ।
ਸਰ, ਟ੍ਰੈਫਿਕ ਦੀ ਜੇਕਰ ਗੱਲ ਕਰੀਏ, ਸ਼ਹਿਰ 'ਚ ਟ੍ਰੈਫਿਕ ਦੀ ਸਮੱਸਿਆ ਬਹੁਤ ਗੰਭੀਰ ਹੋ ਚੁੱਕੀ ਦੀ ਆ ਔਰ ਲੋਕਾਂ ਦੀ ਇਹ ਮੰਗ ਵਾ ਕਿ ਜਿਹੜੇ ਮੇਨ ਚੌਕ ਆ ਉੱਥੇ ਟ੍ਰੈਫਿਕ ਪੁਲਿਸ ਤੈਨਾਤ ਹੋਣੀ ਚਾਹੀਦੀ। ਸਰ, ਇਸ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਕਰੋਗੇ?
ਟ੍ਰੈਫਿਕ ਜਿੱਥੋਂ ਤੱਕ ਤੇ ਪੁਲਿਸ ਦਾ ਸਵਾਲ ਹੈ ਜੀ, ਉੱਥੋਂ ਤੇ ਚਲੋ ਅਸੀਂ ਕਰ ਦਾਂਗੇ, ਬਟ ਟ੍ਰੈਫਿਕ ਦੀ ਸਮੱਸਿਆ ਜਿਹੜੀ ਇਕੱਲੀ ਪੁਲਿਸ ਦੀ ਨਹੀਂ ਹੈ, ਮਤਲਬ ਉਹਨੂੰ ਹੈਗਾ ਤੇ ਬਾਕੀ ਵੀ ਆ ਕਮੇਟੀ ਹੈ, ਐਨਕਰੋਚਮੈਂਟ ਹੋਈ ਆ, ਬੜਾ ਕੁਛ ਹੈ ਜੀ। ਉਹ ਸਾਰਾ ਮਤਲਬ ਉਹਨਾਂ ਦਾ ਬਾਕੀ ਡਿਪਾਰਟਮੈਂਟ ਨਾਲ ਵੀ ਮਿਲ ਕੇ ਬਹਿ ਕੇ ਉਹਦਾ ਕਰਾਂਗੇ। ਫੋਰਸ ਤੇ ਜਿੰਨੀ ਸਾਡੇ ਕੋਲ ਹੈਗੀ ਹੈ ਸਫੀਸ਼ੀਐਂਟ ਹੀ ਲਾਉਂਦੇ ਆ ਜੀ ਸ਼ਹਿਰ 'ਚ।
ਸਰ, ਨਸ਼ਿਆਂ ਨੂੰ ਲੈ ਕੇ ਅਗਲੇ ਦਿਨਾਂ 'ਚ ਕਿਸ ਤਰ੍ਹਾਂ ਦੀ ਪੁਲਿਸ ਦੀ ਕਾਰਵਾਈ ਹੋਣ ਜਾ ਰਹੀ ਹੈ?
ਨਹੀਂ, ਨਸ਼ੇ ਤੇ ਜ਼ੀਰੋ ਟੋਲਰੈਂਸ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ, ਅੱਗੇ ਵੀ ਇਦਾਂ ਹੀ ਸਾਡੇ ਬਕਾਇਦਾ ਮੀਟਿੰਗਸ ਵੀ ਹੋ ਰਹੀਆਂ ਨੇ ਸੰਪਰਕ ਪ੍ਰੋਗਰਾਮ ਦੇ ਤਹਿਤ। ਉਸ ਤੋਂ ਇਲਾਵਾ ਜੇ ਕੋਈ ਸਾਨੂੰ ਲੱਗਦਾ ਵਾ ਤੇ ਉਹਦੇ ਖਿਲਾਫ ਅਸੀਂ ਉਸ ਏਰੀਏ ਦੀ ਵੀ ਸਰਚ ਕਰਦੇ ਆ ਜੀ, ਤੇ ਜਿਹੜਾ ਸ਼ੱਕੀ ਲੱਗਦਾ ਉਹਨੂੰ ਅਸੀਂ ਜ਼ਰੂਰ ਚੈੱਕ ਕਰਦੇ ਆ।
ਸਰ, ਆਮ ਪਬਲਿਕ ਨੂੰ ਜਿਹੜਾ 26 ਜਨਵਰੀ ਨੂੰ ਲੈ ਕੇ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ ਜੀ, ਸੰਦੇਸ਼ ਤੇ ਇਹੀ ਹੈ ਜੀ, ਕੋਈ ਵੀ ਤੁਹਾਡਾ ਕੋਈ ਲਵਾਰਸ ਕੋਈ ਹੈਗਾ ਵਾ, ਕੋਈ ਬੈਗ ਵਗੈਰਾ ਜਾਂ ਕਿਤੇ ਜਾਂ ਬੱਸ ਸਟੈਂਡ ਹੈ, ਕੋਈ ਜਨਤਕ ਥਾਵਾਂ ਤੇ ਮਿਲਦਾ ਹੈ। ਇਸ ਤੋਂ ਇਲਾਵਾ ਜੇ ਜਿੱਥੇ ਇੱਥੇ ਰਹਿੰਦੇ ਆ ਰਿਹਾਇਸ਼ੀ ਇਲਾਕਿਆਂ 'ਚ ਕੋਈ ਤੁਹਾਨੂੰ ਲੱਗਦਾ ਹੈ ਕਿ ਕੋਈ ਓਪਰਾ ਬੰਦਾ ਰਹਿ ਰਿਹਾ ਜਾਂ ਜਿੱਦਾਂ ਕੋਈ ਇਹਨਾਂ ਨੂੰ ਕਿਸੇ ਨੂੰ ਸ਼ੱਕ ਪੈਂਦਾ, ਤੁਰੰਤ ਜਿਹੜੀ ਇਤਲਾਹ ਦੇਣ। ਇਸ ਤੋਂ ਇਲਾਵਾ ਜਿੰਨੇ ਵੀ ਲੋਕੀ ਆ ਜਿਨ੍ਹਾਂ ਨੇ ਆਪਣੇ ਕਿਰਾਏਦਾਰ ਰੱਖਿਆ, ਉਹਨਾਂ ਨੂੰ ਵੀ ਅਪੀਲ ਹੈ ਕਿ ਉਹ ਆਪਣੇ ਕਿਰਾਏਦਾਰਾਂ ਦੇ ਆਧਾਰ ਕਾਰਡ ਵਗੈਰਾ ਸਾਨੂੰ ਦੇਣ ਤਾਂ ਕਿ ਉਹਨਾਂ ਨੂੰ ਹੀ ਵੈਰੀਫਾਈ ਕਰਾ ਲਈਏ।
ਸਰ, ਦੇਖਣ ਦੇ ਵਿੱਚ ਆਇਆ ਵਾ ਕਿ ਹਰ ਸ਼ਹਿਰ ਦੇ ਵਿੱਚ ਨਾ ਪ੍ਰਵਾਸੀ ਜਿਹੜੇ ਦੂਜੇ ਸੂਬੇ ਤੋਂ ਆਏ ਲੋਕ ਆ, ਇੱਕਦਮ ਉਹਨਾਂ ਦੀ ਸੰਖਿਆ ਵੱਧਦੀ ਜਾ ਰਹੀ ਆ। ਕੀ ਧਾਰੀਵਾਲ ਦੇ ਵਿੱਚ ਵੀ ਕੋਈ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕਿ ਜੇ ਕਿਸੇ ਨੇ ਦੂਜੇ ਸੂਬੇ ਤੋਂ ਆਏ ਕਿਸੇ ਵਿਅਕਤੀ ਨੂੰ ਘਰ 'ਚ ਰੱਖਿਆ ਤਾਂ ਉਹਦਾ ਰਿਕਾਰਡ ਜਮ੍ਹਾਂ ਕਰਾਏ?
ਨਹੀਂ, ਬਿਲਕੁਲ ਬਿਲਕੁਲ, ਇਹ ਤੇ ਹੈ ਹੀ ਹੈ ਜੀ, ਜਿੰਨੇ ਵੀ ਆਪਣੇ ਘਰ 'ਚ ਕਿਸੇ ਨੂੰ ਰੱਖਣਾ ਆ, ਉਹਦਾ ਪ੍ਰੂਫ ਵਗੈਰਾ ਸਾਨੂੰ ਦੇਣ ਤਾਂ ਕਿ ਅਸੀਂ ਜਿੱਥੋਂ ਉਹ ਆਏ ਆ ਉੱਥੋਂ ਅਸੀਂ ਉਹਨਾਂ ਦਾ ਵੈਰੀਫਿਕੇਸ਼ਨ ਕਰਵਾ ਸਕੀਏ।